ਲੈ ਬਾਈ, welcome back, second part ਦੇ ਵਿੱਚ ਸਵਾਗਤ ਕਰ ਤੁਹਾਡਾ। ਜੋਤੀ ਕਾਰ ਬਾਜ਼ਾਰ ਰਾਜਪੁਰੇ ਖੜਾ। ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਘੱਟ ਰੇਟ 'ਚ ਤਾਂ ਹੁਣ ਕਾਲ ਕਰਿਓ। ਪਿਛਲੇ ਪਾਰਟ 'ਚ ਆਪਾਂ ਦੀ ਤੁਹਾਨੂੰ ਬਈ ਹਾਈ ਸੈਗਮੈਂਟ ਹੈ ਨਾ। ਬਾਈ ਰਮਨ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਹੋਰ ਵੀਰੇ, ਠੀਕ ਹੋ?
ਠੀਕ ਹੈ ਜੀ, ਵਧੀਆ ਜੀ।
ਤੇ ਬਾਈ ਡੇ ਦਾ ਸੇਮ ਹੀ ਆਪਣਾ, ਠੀਕ ਹੈ, ਪਰ ਬਾਈਆਂ ਨੂੰ ਨਹੀਂ ਪਤਾ ਇਹ ਹੋਰ ਦਿੰਦੀ ਹੈ।
ਹਾਂ, ਸਹੀ ਹੈ। ਹਾਂ,
ਤੇ ਬਾਈ ਆਪਣੀ ਪਹਿਲੀ ਕਾਰ ਵੀਰੇ ਇਹ?
ਇਹ 2012 ਮਾਡਲ ਹੈ ਜੀ, ਰਜਿਸਟ੍ਰੇਸ਼ਨ 13 ਦੀ ਹੈ ਜੀ।
ਹਾਂਜੀ, ਓਕੇ
ਹਾਂ, ਸੈਕਿੰਡ ਓਨਰ ਕਾਰ ਹੈ ਜੀ ਇਹ।
ਓਕੇ ਵੀਰੇ, ਕੰਡੀਸ਼ਨ ਦੀ ਚੰਗੀ ਹੈ।
ਹਾਂ, ਵਧੀਆ ਜੀ, ਵੈਲ ਮੇਨਟੇਨਡ ਹੈ ਜੀ।
ਓਕੇ, ਇਹਦਾ ਰੇਟ ਕਿੰਨਾ ਹੈਗਾ?
3,10,000 ਰੁਪਈਆ ਜੀ ਆਸਕਿੰਗ ਪ੍ਰਾਈਸ ਹੈ।
3,10,000। ਅੱਛਾ, ਆਪਾਂ ਨੂੰ ਆਉਣਾ ਕਿੱਥੇ ਜੇ ਪੈਣਾ ਵੀਰੇ?
ਇਹ ਭਾਜੀ ਆਪਾਂ ਨੂੰ ਅੰਡਰ ਬ੍ਰਿਜ ਰੋਡ ਤੇ ਰਾਜਪੁਰੇ, ਅੰਬਾਲੇ ਤੋਂ ਰਾਜਪੁਰੇ ਅੰਡਰ ਬ੍ਰਿਜ ਰੋਡ ਤੇ ਆਪਣਾ ਪਹਿਲਾ ਕਾਰ ਬਾਜ਼ਾਰ ਹੈ, ਜੋਤੀ ਕਾਰ ਬਾਜ਼ਾਰ।
ਠੀਕ ਹੈ। ਹੂੰ ਹੂੰ ਓਕੇ। ਬਾਕੀ ਬਾਈ ਨੰਬਰ ਮੈਂ ਦੇ ਰੱਖੇ ਨੇ, ਤੁਸੀਂ ਲੋਕੇਸ਼ਨ ਮੰਗਾ ਲਿਓ ਬਾਈ ਹੋਰਾਂ ਤੋਂ, ਠੀਕ ਹੈ?
ਹਾਂਜੀ ਹਾਂਜੀ, ਬਿਲਕੁਲ ਭਾਜੀ, ਬਿਲਕੁਲ ਜੀ।
ਤੇ ਡੀਲ ਤੁਹਾਨੂੰ ਵਧੀਆ ਮਿਲੂ ਤੇ ਨੰਬਰ ਤੁਹਾਡੇ ਜ਼ਿਆਦਾਤਰ ਲੋਕਲ ਹੀ ਨੇ ਬਾਈ।
ਪੰਜਾਬ ਜਾਂ ਚੰਡੀਗੜ੍ਹ ਜੀ ਬਸ।
ਠੀਕ ਹੈ ਬਾਈ। ਇਹ ਵੀਰੇ?
2015 ਮਾਡਲ ਆ ਗਈ ਜੀ, VXI, ਇਹ ਪੈਟਰੋਲ ਜੀ ਤੇ ਇੰਸ਼ੋਰੈਂਸ ਵਗੈਰਾ ਫੁੱਲ ਹੈ ਜੀ, ਫਸਟ ਓਨਰ ਹੈ ਜੀ, 3,20,000 ਜੀ।
ਹੂੰ ਹੂੰ ਓਕੇ, ਰੇਟ ਇਹਦਾ 3.20 ਦੀ, ਠੀਕ ਹੈ।
ਹਾਂਜੀ,
ਤੇ ਆਹ i10 grand,
ਇਹ 2000 ਆ ਗਈ ਜੀ, 15 ਮਾਡਲ, ਸਪੋਰਟਸ ਡੀਜ਼ਲ ਚ ਜੀ, ਸਪੋਰਟਸ ਵੇਰੀਐਂਟ ਹੈ ਜੀ।
ਇਹ ਡੀਜ਼ਲ ਪੈਟਰੋਲ? ਠੀਕ ਹੈ ਬਾਈ, ਐਵਰੇਜ ਬਹੁਤ ਦਿੰਦੇ ਆ।
ਆਲਮੋਸਟ ਸਾਰੀ ਕਾਰ ਓਰੀਜਨਲ ਪੇਂਟ ਦੀ ਹੈ ਜੀ ਇਹ, ਤੇ ਟਾਇਰ ਵਗੈਰਾ ਨਵੇਂ ਨੇ ਜੀ ਕਾਰ ਦੇ।
ਹੂੰ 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 ਓਕੇ, ਪ੍ਰਾਈਸ ਦਾ?
ਇਹ 3.5 ਲੱਖ ਰੁਪਈਆ ਜੀ।
3,50,000। ਪਰ ਇਹਦਾ ਚਲਾਵਾ ਬੜਾ ਸੋਹਣਾ ਹੁੰਦਾ ਕਾਰ ਦਾ।
ਹਾਂਜੀ, ਹਾਂ, ਨਹੀਂ ਚਲਾਵਾ ਵਧੀਆ ਜੀ ਕਾਰ ਦਾ।
ਇਹ ਵੀਰੇ?
ਇਹ 2010 ਮਾਡਲ ਆ ਗਈ ਜੀ, ਪੈਟਰੋਲ ਜੀ।
ਓਕੇ, ਇਹਦਾ ਰੇਟ ਵੀਰੇ?
ਹਾਂਜੀ, ਇਹ 2,10,000 ਰੁਪਈਆ ਜੀ।
2,10,000 ਰੁਪਇਆ, ਠੀਕ ਹੈ।
ਹਾਂਜੀ ਵੀਰ ਜੀ, ਨੰਬਰ ਜੀ ਪੰਜਾਬ ਨੰਬਰ ਜੀ।
ਨੰਬਰ ਲਾ ਕੇ ਦੋਗੇ ਤਾਂ ਵੀਰੇ? ਠੀਕ ਹੈ ਵੀਰੇ। ਤੇ ਬਈ ਅਗਲੀ ਕਾਰ ਹੈਗੀ ਡਿਜ਼ਾਇਰ, ਮੋਹਾਲੀ ਦਾ ਨੰਬਰ ਹੈ 0818। ਇਹ ਵੀਰੇ ਮਾਡਲ?
2020 ਮਾਡਲ ਜੀ, VXI ਜੀ, ਪੈਟਰੋਲ ਜੀ, ਅਲੋਏ ਟਾਇਰ ਐਕਸਟਰਾ ਲੱਗੇ ਹੋਏ।
ਪੈਟਰੋਲ, 11ਵੇਂ ਮਹੀਨੇ ਦੀ ਕਾਰ ਆ ਬਾਈ, ਤੇ ਕਾਰ ਸੋਹਣੀ ਚਲਾਵਾ ਵੀਰੇ।
ਹਾਂਜੀ, ਵਧੀਆ ਜੀ ਵਧੀਆ, ਆਲਮੋਸਟ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਰੇਟ ਕਿੰਨੇ ਦਾ?
ਤੇ 5.5 ਲੱਖ ਰੁਪਈਆ ਜੀ।
ਰੇਟ 5.5 ਲੱਖ ਰੁਪਇਆ। ਤੇ ਆਹ ਵੀਰੇ?
2018 ਮਾਡਲ ਆ ਗਈ ਜੀ, ਇਹ ਪੈਟਰੋਲ SX optional, ventilate ਸੀਟਾਂ ਵਾਲੀ, ਤੇ ਇਹ 8.5 ਲੱਖ ਰੁਪਈਆ ਆਸਕਿੰਗ ਪ੍ਰਾਈਸ ਹੈ ਜੀ।
ਹੂੰ ਹੂੰ ਓਕੇ। ਰੇਟ ਦਾ? 8.50।
ਹਾਂਜੀ,
ਲੈ ਬਾਈ ਮਿੱਤਰੋ, 8.50 ਦੀ ਕਾਰ ਹੈ, ਸਨਰੂਫ ਕਾਰ 'ਚ ਹੈਗਾ ਬਾਈ, ਲੋਨ ਤੁਹਾਡਾ ਹੋ ਜੂ, ਕੋਈ ਚੱਕਰ ਨਹੀਂ।
ਹਾਂ,
ਤੇ ਆਹ ਵੀਰੇ?
2016 ਮਾਡਲ ਆ ਗਈ ਜੀ, LXI optional ਜੀ, ਤੇ ਪੈਟਰੋਲ ਪਲੱਸ CNG।
ਠੀਕ ਹੈ। Rate?
ਇਹ ਆਪਣਾ ਜੀ 4.25 ਲੱਖ ਰੁਪਈਆ ਜੀ।
4.25 ਲੱਖ ਰੁਪਏ ਬਾਈ। ਲਓ ਜੀ, 4.25 ਲੱਖ ਦੀ ਕਾਰ ਹੈ।
ਹਾਂਜੀ,
ਤੁਹਾਨੂੰ i20 ਨੇ ਦੋ। ਆਹ ਵੀਰੇ ਮਾਡਲ?
2015 ਜੀ, ਸਪੋਰਟਸ।
15, ਪਟਿਆਲੇ ਦਾ ਨੰਬਰ ਹੈ ਬਾਈ, ਤੇ ਇਹ ਡੀਜ਼ਲ ਹੀ ਹੈ।
ਹਾਂਜੀ, ਆਟੋ AC ਵਾਲੀ ਜੀ, ਆਪਸ਼ਨਲ ਆ, ਕੀਲੈਸ ਐਂਟਰੀ ਵਾਲੀ ਜੀ।
ਠੀਕ ਹੈ। ਰੇਟ ਇਹਦਾ?
ਇਹਦਾ 5.5 ਲੱਖ ਰੁਪਈਆ ਜੀ।
5.5 ਲੱਖ ਰੁਪਏ ਬਾਈ। ਉਹ ਅਗਲੀ ਕਿਹੜੀ ਹੈ ਇਹ?
ਇਹ ਆ ਗਈ ਜੀ 2016 ਸਪੋਰਟਸ ਜੀ, ਤੇ ਇਹ ਚੰਡੀਗੜ੍ਹ ਦਾ ਨੰਬਰ ਹੈ ਜੀ, ਤੇ ਇਹ 5,50,000 ਰੁਪਈਆ ਜੀ ਇਹਦਾ।
ਹੂੰ ਹੂੰ ਠੀਕ ਹੈ। 5.50 ਦੀ, ਠੀਕ ਹੈ ਵੀਰੇ।
ਹਾਂਜੀ
ਤੇ ਆਪਾਂ ਇਧਰੋਂ ਕਰ ਲਈਏ ਅਗਲੀਆਂ।
ਹਾਂਜੀ
ਤੇ ਬਾਈ ਅਗਲੀ ਤੁਹਾਨੂੰ ਡਿਜ਼ਾਇਰ ਦੇ ਰਿਹਾ ਆਪਾਂ ਵੱਡੀ ਡਿੱਗੀ ਦੇ ਵਿੱਚ।
ਹਾਂਜੀ, 2011 ਮਾਡਲ ਹੈ ਜੀ, VDI ਹੈ ਜੀ, ਤਕਰੀਬਨ ਆਲਮੋਸਟ ਓਰੀਜਨਲ ਹੈ ਜੀ ਕਾਰ ਇਹ, ਵੈਲ ਮੇਨਟੇਨਡ ਹੈ ਜੀ।
ਤੇ ਇਹ ਮਾਡਲ ਵੀਰੇ? 11। ਹੂੰ ਹੂੰ ਕਿੰਨਾ ਰੇਟ ਇਹਦਾ?
ਇਹਦਾ ਭਾਜੀ ਆਸਕਿੰਗ ਪ੍ਰਾਈਸ ਹੈ ਜੀ 3.25 ਲੱਖ ਰੁਪਈਆ ਜੀ।
3.25 ਲੱਖ ਰੁਪਈਆ, ਠੀਕ ਹੈ।
ਹਾਂਜੀ,
ਤੇ ਇਹ ਓਨਰ ਬਈ ਫਸਟ ਸੈਕਿੰਡ?
ਇਹ ਸੈਕਿੰਡ ਓਨਰ ਹੈ ਜੀ।
ਠੀਕ ਹੈ ਬਈ।
ਇਹ 2015 ਮਾਡਲ ਦੀ ਆ ਗਈ ਜੀ, ਸਭ ਤੋਂ ਟੌਪ ਵਾਲਾ ਮਾਡਲ, ਆਟੋਮੈਟਿਕ ਤੇ ਫਸਟ ਓਨਰ ਹੈ ਜੀ ਕਾਰ ਇਹ।
ਹਾਂਜੀ, ਓਕੇ। ਹੂੰ ਹੂੰ
7,75,000 ਰੁਪਈਆ ਇਹਦੀ ਡਿਮਾਂਡ ਪ੍ਰਾਈਸ ਹੈ ਜੀ।
7,75,000 ਰੁਪਈਆ, ਬੱਲੇ ਬੱਲੇ।
ਹਾਂਜੀ,
ਤੇ ਬਈ ਅਗਲੀ ਆ ਗਈ ਤੁਹਾਨੂੰ ਡਿਜ਼ਾਇਰ ਦੇ ਦੀ।
2014 ਮਾਡਲ ਡਿਜ਼ਾਇਰ ਆ ਗਈ ਜੀ ਤੇ VDI ਹੈ ਜੀ ਤੇ 4,25,000 ਰੁਪਈਆ ਆਸਕਿੰਗ ਪ੍ਰਾਈਸ ਹੈ ਜੀ ਇਹਦਾ।
ਹਾਂਜੀ। 4.25 ਲੱਖ ਰੁਪਈਆ ਬਾਈ।
ਹਾਂਜੀ,
ਤੇ ਬਾਈ ਡੀਜ਼ਲ ਦੀ ਕਾਰ ਹੈ। ਆ ਆ ਗਈ ਬਾਈ ਅਗਲੀ ਕਾਰ। ਅਗਲੀ ਇਹ ਐਵਰੇਜ ਵੀ ਬਹੁਤ ਦਿੰਦੀ ਆ ਬਾਈ ਕਾਰ ਹੈ ਨਾ, ਤੇ ਕੰਡੀਸ਼ਨ ਦੀ ਚੰਗੀ ਆ ਬਾਈ ਕਾਰ।
ਹਾਂ ਬਿਲਕੁਲ। ਇਹ ਭਾਜੀ 17 ਰਜਿਸਟਰ 18 ਜੀ, ਇਹ ਪੈਟਰੋਲ ਵੇਰੀਐਂਟ 'ਚ ਹੈ ਜੀ।
ਠੀਕ ਹੈ। ਗੁਰਪ੍ਰੀਤ, ਅੰਦਰੋਂ ਦਿਖਾ ਬਾਈ, ਬਿਲਕੁਲ ਨਵੀਂ ਨਕੋਰ ਕਾਰ ਆ ਬਾਈ ਹਨਾ, ਚੈੱਕ ਕਰ ਲਓ।
ਹਾਂਜੀ ਹਾਂ, ਪੈਟਰੋਲ ਵੇਰੀਐਂਟ 'ਚ ਹੈ ਜੀ।
ਟੱਚ ਪਲੇਅਰ ਕਾਰ ਲੱਗਿਆ ਹੈ ਤੇ ਸੀਟ ਕਵਰ ਵਗੈਰਾ ਸਾਰਾ ਕੁਝ ਸੋਹਣਾ ਤੇ ਨਵੀਂ ਨਕੋਰ ਕਾਰ ਹੈ। ਇਹਦਾ ਰੇਟ ਕਿੰਨਾ ਰੱਖਿਆ?
4,75,000 ਰੁਪਈਆ ਭਾਜੀ।
4.75 ਲੱਖ ਰੁਪਈਆ, ਠੀਕ ਹੈ ਵੀਰੇ।
ਹਾਂਜੀ, 4.75 ਲੱਖ ਰੁਪਈਆ ਜੀ।
ਤੇ ਕਾਰ ਸੋਹਣੀ। ਗੁਰਪ੍ਰੀਤ, ਇੱਕ ਵਾਰ ਬੈਕ ਤੋਂ ਦਿਖਾ ਦੇ ਬਈ ਕਾਰ ਵੀ, ਕਾਰ ਸੋਹਣੀ ਹੈ, ਟਾਇਰ ਟੂਰ ਅਲਾਈਵ ਸੋਹਣੇ ਨੇ। ਤੇ ਇਹਦੇ ਤੇ ਲੋਨ ਬਈ ਕਿੰਨਾ ਕੁ ਹੋ ਜਾਣਾ?
ਲੋਨ ਹੋ ਜਾਊਗਾ ਭਾਜੀ ਇਹਦੇ ਤੇ 3 ਤੋਂ 3.5 ਲੱਖ ਰੁਪਏ ਤੱਕ ਦਾ ਜੀ।
3 3.5 ਲੱਖ, ਲੱਖ ਰੁਪਏ ਦੇ ਕੇ ਕਾਰ ਮਿਲ ਜਾਣੀ ਹੈ।
ਹਾਂਜੀ ਹਾਂਜੀ ਭਾਜੀ, ਬਿਲਕੁਲ ਜੀ।
ਠੀਕ ਹੈ ਬਈ। ਤੇ ਅਗਲੀ ਕਾਰ ਤੁਹਾਨੂੰ ਆਪਾਂ ਹੋਰ ਦੇ ਰਿਹਾ ਬਈ, ਆਜੋ ਨਾਲ ਤੁਹਾਨੂੰ ਸਕਾਰਪੀਓ ਵੀ ਖੜੀ ਆ ਵੀ, ਤੁਹਾਨੂੰ ਨਾ ਸਕਾਰਪੀਓ ਵੀ ਦਵਾਂਗੇ।
ਹਾਂਜੀ,
ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਬਰੇਜ਼ਾ ਦੀ ਦੇ ਦਈਏ ਡੀਲ, ਚੰਡੀਗੜ੍ਹ ਨੰਬਰ ਦੀ।
ਚੰਡੀਗੜ੍ਹ ਨੰਬਰ ਜੀ।
ਇਹ ਡੀਜ਼ਲ ਪੈਟਰੋਲ ਚ ਵੀਰੇ?
ਡੀਜ਼ਲ ਜੀ, ਸਭ ਤੋਂ ਟੌਪ ਜੀ, ZDI plus, 2019 ਮਾਡਲ ਹੈ ਜੀ ਤੇ ਫਸਟ ਓਨਰ ਕਾਰ ਹੈ ਜੀ।
ਠੀਕ ਹੈ। ਠੀਕ ਹੈ।
ਹਾਂ, ਨਵੀਂ ਗੱਡੀ ਹੈ ਜੀ, ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ।
ਤੇ ਵੀ ਕਾਰ ਚੈੱਕ ਕਰ ਲਓ, ਪੁਸ਼ ਬਟਨ ਸਟਾਰਟ, ਕਾਰ ਸੋਹਣੀ ਹੈ ਪੂਰੀ। ਤੇ ਰੇਟ ਦੀ ਇਹਦੀ ਗੱਲਬਾਤ ਕਰੀਏ, ਰੇਟ ਵੀਰੇ?
8.5 ਲੱਖ ਰੁਪਈਆ ਜੀ।
850, ਬੱਲਾ ਬੱਲਾ, 850 ਤੇ ਲੱਖ ਦੇ ਕੇ ਬਾਈ ਲੋਨ ਹੋ ਜੂ ਤੁਹਾਡਾ।
ਹਾਂਜੀ ਭਾਜੀ,
ਕਾਰ ਹੈਗੀ ਆ ਸੋਹਣੀ।
ਬਿਲਕੁਲ ਜੀ।
ਤੇ ਅਗਲੀ ਉਹ ਵੈਂਟੋ ਆ ਵੀਰੇ, ਕਿਹੜੀ ਆ?
ਉਹ ਆ ਗਈ ਜੀ ਅੱਗੇ ਆਪਣੇ ਕੋਲ ਜੈਟਾ ਜੀ।
ਜੈਟਾ, ਜੈਟਾ ਕਾਰ ਆ ਬਈ ਅਗਲੀ। ਤੇ ਇਹ ਵੀ ਆਪਾਂ ਕਹਦੀਏ ਵੀ ਥੱਲੜ ਵਾਲਾ ਜਹਾਜ਼ ਹੀ ਆ, ਚਲਾਉਣ ਵਾਲਾ ਚਾਹੀਦਾ।
ਹਾਂ, 2013 ਮਾਡਲ ਹੈ ਜੀ ਇਹ।
ਬੰਦੇ ਦੇ ਪੈਰਾਂ 'ਚ ਦਮ ਚਾਹੀਦਾ ਹੈਨਾ।
ਹਾਂ ਜੀ ਹਾਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਬਾਕੀ ਵੀਰੇ ਚਾਲ ਚਲਾਵਾ ਓਕੇ ਕਰਦਾ, ਕੋਈ ਕਮੀ ਪੇਸ਼ੀ?
ਵਧੀਆ ਜੀ, ਵਧੀਆ ਜੀ, ਕੋਈ ਕਮੀ ਪੇਸ਼ੀ ਨਹੀਂ ਜੀ ਕਾਰ 'ਚ।
ਕਿੰਨਾ ਰੇਟ ਹੈ ਇਹਦਾ?
ਇਹ ਭਾਜੀ 3.5 ਲੱਖ ਰੁਪਏ ਦੀ ਜੀ।
350 ਦੀ, ਠੀਕ ਹੈ ਬਈ, ਮੈਨੂਅਲ ਕਾਰ ਹੈ, ਠੀਕ ਹੈ।
ਹਾਂਜੀ,
ਅਗਲੀ ਆਪਾਂ ਤੁਹਾਨੂੰ ਦਿਖਾ ਦਈਏ ਬਈ ਕਰੇਟਾ, ਕਰੇਟਾ ਦਿਖਾ ਦਈਏ ਬਈ ਤੁਹਾਨੂੰ।
ਕਰੇਟਾ ਜੀ,
ਕਾਰਾਂ ਬਈ ਬਹੁਤ ਨੇ ਹਨਾ, ਆਪਾਂ ਵੀ ਉਲਝ ਜਾਂਦੇ ਹੈਗੇ, ਨੀਟੂ ਸ਼ਟਰ ਵਾਲੇ ਵਾਂਗੂ ਕਹਿੰਦੇ ਆ, ਸਾਨੂੰ ਪਤਾ ਹੀ ਨਹੀਂ ਆਪਾਂ ਕਹਿੰਦੇ ਹੋਈ ਕੀ ਜਾਂਦਾ।
ਬਿਲਕੁਲ ਜੀ। ਪਤਾ ਹੀ ਨਹੀਂ ਜੀ ਗੱਡੀਆਂ ਕਿੰਨੀਆਂ ਕਿ ਨੇ ਜੀ।
ਤੇ ਆ ਵੀਰੇ,
ਇਹ 2018 ਮਾਡਲ ਆ ਗਈ ਜੀ ਕਰੇਟਾ ਜੀ।
ਹਾਂ ਠੀਕ ਹੈ,
ਇਹ ਟੌਪ ਵਾਲਾ ਮਾਡਲ ਹੈ ਜੀ, ਮੈਨੂਅਲ 'ਚ।
ਓਕੇ। ਫੀਲ ਬੜਾ ਸੋਹਣਾ ਕਾਰ 'ਚ।
ਹਾਂ, ਵਧੀਆ ਜੀ, ਘੈਂਟ ਪੂਰੀ ਜੀ।
PB 11, rate ਵੀਰੇ?
PB 11 local ਨੰਬਰ ਹੈ ਜੀ। ਇਹ 9.25 ਲੱਖ ਰੁਪਈਆ ਜੀ ਆਸਕਿੰਗ ਪ੍ਰਾਈਸ ਜੀ।
925, ਠੀਕ ਹੈ। ਆ ਸਕਾਰਪੀਓ ਵੀਰੇ?
ਇਹ 2017 ਮਾਡਲ ਆ ਗਈ ਜੀ, S11।
S11
ਹਾਂ, 55,000 ਕਿਲੋਮੀਟਰ ਚੱਲੀ ਹੈ ਜੀ ਪਰ ਸਿਰਫ ਜੀ।
ਸਿਰਫ। ਲਓ ਜੀ ਬਾਈ, 55,000,
ਗਰੰਟੀ ਹੈ ਜੀ 55,000 ਕਿਲੋਮੀਟਰ ਚੱਲੀ ਦੀ ਤੇ ਓਰੀਜਨਲ ਪੇਂਟ ਦੀ ਜੀ।
ਠੀਕ ਹੈ ਵੀਰੇ।
ਹਾਂਜੀ, ਇਹ ਭਾਜੀ 14.5 ਲੱਖ ਰੁਪਈਆ ਜੀ।
ਅੱਛਾ, ਕਿੰਨਾ ਰੇਟ ਇਹਦਾ ਵੀਰੇ? 1450। ਲੈ ਵੀ ਕਾਰ ਚੈੱਕ ਕਰ ਲਓ ਮੇਰਾ ਭਰਾ ਅੰਦਰੋਂ, 1450 ਦੀ ਕਾਰ ਹੈ ਤੇ ਕਾਰ ਬਹੁਤ ਸੋਹਣੀ ਹੈ ਬਾਈ। ਤੇ ਬਾਈ ਇੰਸ਼ੋਰੈਂਸ ਵਗੈਰਾ ਪਿਆ ਕਾਰ ਦਾ ਨਾ?
ਫੁੱਲ ਜੀ, ਫੁੱਲ।
ਠੀਕ ਹੈ।
ਹਾਂਜੀ,
ਤੇ ਬਾਈ ਚੈੱਕ ਕਰ ਲਓ ਕਾਰ ਜੇ ਕਿਸੇ ਨੇ ਕਾਰ ਲੈਣੀ ਹੈ। ਤੇ ਅਗਲੀ ਤੁਹਾਨੂੰ ਲਾਸਟ ਕਾਰ ਆਪਾਂ ਦੇ ਦਈਏ ਸਲੈਰੀਓ, 20 ਮਾਡਲ ਬਾਈ, ਚੈੱਕ ਕਰ ਲਓ, ਆਹ ਵਾਲੀ ਕਾਰ ਹੈ 20 ਮਾਡਲ।
2020 ਮਾਡਲ ਜੀ।
ਇਹ ਮੈਨੂਅਲ ਚ ਵੀਰੇ?
ਮੈਨੂਅਲ ਜੀ, 25,000 ਕਿਲੋਮੀਟਰ ਓਰੀਜਨਲ ਕਾਰ ਚੱਲੀ ਹੈ ਜੀ।
ਠੀਕ ਹੈ। ਇਹ ਡੀਜ਼ਲ ਪੈਟਰੋਲ ਹੈ?
ਇਹ ਪੈਟਰੋਲ ਹੈ ਜੀ।
ਪੈਟਰੋਲ ਦੀ।
ਹਾਂਜੀ।
ਠੀਕ ਹੈ ਵੀਰੇ, ਇਹਦਾ ਕਿੰਨਾ ਪ੍ਰਾਈਸ ਹੈ?
5 ਲੱਖ ਰੁਪਏ ਆਸਕਿੰਗ ਪ੍ਰਾਈਸ ਹੈ ਜੀ।
5 ਲੱਖ ਰੁਪਈਆ।
ਹਾਂਜੀ।
ਲੈ ਬਈ ਹਨਾ, ਇਹਦੇ ਤੇ ਵੀਰੇ ਲੋਨ ਕਿੰਨਾ ਹੋ ਜਾਣਾ?
ਇਹਦੇ ਤੇ ਬਾਈ 3 ਤੋਂ ਲੈ ਕੇ 3.5 ਲੱਖ ਰੁਪਏ ਦਾ ਜੀ।
3 3.5 ਦਾ। ਲੈ ਵੀ ਇਹ ਉਹ ਬੰਦਿਆਂ ਵਾਸਤੇ ਕਾਰ ਹੈ ਨਾ, ਆਪਾਂ ਕਹਦੀਏ ਵੀ ਜਿਨ੍ਹਾਂ ਦੇ ਘਰ ਵਾਲੀਆਂ ਬਈ ਹਨਾ ਟੀਚਰ ਨੇ, ਡਾਕਟਰ ਨੇ, ਵੀ ਉਹਨਾਂ ਵਾਸਤੇ ਕਾਰ ਰਹਿੰਦੀ ਹੈਗੀ।
ਹਾਂ, ਬਜਟਡ ਕਾਰ ਹੈ ਜੀ ਨਾਲੇ। ਹਾਂ, ਉੱਚਾ ਮਾਡਲ ਗੱਡੀ ਆ।
ਹਾਂ, ਉੱਚਾ ਮਾਡਲ ਕਾਰ ਆ, ਛੋਟੀ ਕਾਰ ਆ, ਥੋੜੀ ਜਗ੍ਹਾ ਤੋਂ ਲੰਘ ਜਾਂਦੀ ਹੈ।
ਹਾਂਜੀ, ਬਿਲਕੁਲ ਜੀ।
ਤੇ ਜੇ ਕਿਸੇ ਨੇ ਹੁਣ ਕੋਈ ਕਾਰ ਲੈਣੀ ਹੈ ਬਾਈ, ਵਿਜ਼ਿਟ ਕਰ ਲਿਓ, ਨੰਬਰ ਸਕਰੀਨ ਤੇ ਪਾ ਦੇ, ਜੋਤੀ ਕਾਰ ਬਾਜ਼ਾਰ ਰਾਜਪੁਰਾ। ਹੋਰ ਬਹੁਤ ਕਾਰਾਂ ਨੇ ਬਾਈ ਹਨਾ।
ਗੱਡੀਆਂ ਆਪਣੇ ਕੋਲ ਅਪਡੇਟ ਹੁੰਦੀਆਂ ਰਹਿੰਦੀਆਂ ਨੇ ਜੀ, ਤੇ ਕਾਲ ਕਰਕੇ ਇਨਕੁਆਇਰੀ ਲੈ ਸਕਦੇ ਆ।
ਠੀਕ ਹੈ ਬਾਈ, ਇੱਕ ਤੁਹਾਨੂੰ ਆਪਾਂ ਇੱਕ ਝਾਕਾ ਦੇਣਾ ਹੁੰਦਾ ਵੀ ਆਹ ਹਾ ਇਸ ਟਾਈਮ ਬਾਈ ਕਾਰਾਂ ਖੜੀਆਂ ਨੇ ਨਾ।
ਹਾਂ, ਬਿਲਕੁਲ ਜੀ।
ਕੋਈ ਵੀ ਹੋਰ ਜਿਵੇਂ ਤੁਹਾਡੇ ਮਾਈਂਡ 'ਚ ਕੋਈ ਕਾਰ ਚੱਲ ਰਹੀ ਹੈ ਜਿਹੜੀ ਅੱਜ ਆਪਾਂ ਨਹੀਂ ਦਿਖਾਈ, ਤਾਂ ਇੱਕ ਵਾਰ ਕਾਲ ਜ਼ਰੂਰ ਕਰ ਲਿਓ, ਤੁਹਾਨੂੰ ਮਿਲ ਜਾਣੀ ਹੈ।
ਹਾਂ, ਅਵੇਲੇਬਲ ਹੋ ਜਾਂਦੀ ਹੈ ਜੀ ਗੱਡੀ ਆਪਣੇ ਕੋਲੇ।
ਚੱਲੀਏ ਫਿਰ ਵੀਰੇ, ਸਤਿ ਸ਼੍ਰੀ ਅਕਾਲ।
ਹਾਂ, ਠੀਕ ਹੈ ਵੀਰੇ।